ਬਾਲ ਬ੍ਰਹਮਚਾਰੀ ਬ੍ਰਹਮ ਗਿਆਨੀ ਬ੍ਰਹਮ ਰਿਸ਼ੀ ਸ੍ਰੀ ਮੁਕੰਦ ਜੀ ਮਹਾਰਾਜ ਜੀ ਦੀ ਪੰਜਾਵੀਂ ਸਾਲਾਨਾ ਬਰਸੀ ਅਤੇ ਬ੍ਰਹਮ ਰਿਸ਼ੀ ਨਿਰਮਲ ਜੀ ਮਹਾਰਾਜ ਜੀ ਦੀ ਤੀਸਰੀ ਬਰਸੀ ਦੇ ਸਬੰਧ ਵਿੱਚ ਅੱਜ ਰਾਏਕੋਟ ਦੇ ਅੱਡਾ ਜਗਰਾਉਂ ਵਿਖੇ ਅੱਖਾਂ ਦਾ ਚੈੱਕਅਪ ਅਤੇ ਅਪਰੇਸ਼ਨ ਕੈਂਪ ਲਗਾਇਆ ਗਿਆ। ਇਸ ਮੌਕੇ ਆਏ ਹੋਏ ਮਰੀਜ਼ਾਂ ਦੀਆਂ ਅੱਖਾਂ ਦਾ ਚੈੱਕਅਪ ਕੀਤਾ ਗਿਆ ਤੇ ਨਾਲ ਦੀ ਨਾਲ ਹੀ ਜਿਨ੍ਹਾਂ ਮਰੀਜ਼ਾਂ ਦੇ ਲੈਂਸ ਅੱਖਾਂ ਦਾ ਆਪਰੇਸ਼ਨ ਕੀਤਾ ਜਾਣਾ ਸੀ, ਉਹਨਾਂ ਦਾ ਆਪਰੇਸ਼ਨ ਵੀ ਕੀਤੇ ਗਏ। ਆਓ ਸੰਗਤ ਜੀ, ਅੱਜ ਦੇ ਇਸ ਅੱਖਾਂ ਦੇ ਆਪਰੇ ਚੈੱਕਅਪ ਕੈਂਪ ਦੀਆਂ ਤੁਹਾਨੂੰ ਦਿਖਾਉਂਦੇ ਹਾਂ ਕੁਝ ਇਹ ਤਸਵੀਰਾਂ। ਇਸ ਦੇ ਸੰਬੰਧ ਵਿੱਚ ਹੀ ਤੀਹ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਸਵੇਰੇ ਦਸ ਵਜੇ ਪਾਏ ਜਾਣਗੇ। ਮਿਤੀ ਦੋ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ ਸ੍ਰੀ ਭੋਗ ਅਖੰਡ ਪਾਠ ਸਾਹਿਬ ਅੱਠ ਵਜੇ ਸਵੇਰੇ ਪਾਏ ਜਾਣਗੇ ਤੇ ਕੀਰਤਨ ਦਰਬਾਰ ਸਾਢੇ ਦਸ ਵਜੇ ਸਵੇਰੇ ਹੋਵੇਗਾ। ਉਸ ਤੋਂ ਬਾਅਦ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਇਸ ਸਭ ਸਮੇਂ ਤੇ ਮਹਾਂਪੁਰਸ਼ ਸੰਤ ਗਿਆਨੀ ਰੂਹਾਨੀਅਤ ਦੀ ਅੰਮ੍ਰਿਤ ਵਰਖਾ ਕਰਨਗੇ। ਆਪ ਜੀ ਨੇ ਇਸ ਸਭ ਸਮੇਂ ਸਮੇਤ ਆਪਣੇ ਪਰਿਵਾਰ ਅਤੇ ਮਿੱਤਰਾਂ ਨਾਲ ਪਹੁੰਚ ਕੇ ਜੀਵਨ ਨੂੰ ਸਫਲਾ ਕਰਨਾ ਜੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਵਿਸ਼ੇਸ਼ ਰਿਪੋਰਟ।
ਤੇ ਪਹੁੰਚੋ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਖਾਂ ਦਾ ਕੈਂਪ ਜਿਹੜਾ ਚੈਰੀਟੇਬਲ ਹਸਪੀਟਲ ਹੈ, ਉਹ ਹਰ ਸਾਲ ਅੱਖਾਂ ਦਾ ਕੈਂਪ ਲਾਉਂਦੇ ਆ, ਜਿਹਦੇ ਨਾਲ ਜਿੰਨੇ ਵੀ ਦੂਰ ਦੁਰਾਡੇ ਤੋਂ ਲੋਕ ਨੇ ਉਹ ਆ ਕੇ ਆਪਦੀਆਂ ਅੱਖਾਂ ਚੈੱਕਅਪ ਕਰਾਉਂਦੇ ਨੇ।
ਹਾਂਜੀ। ਜੀ।
ਇਹ ਬਹੁਤ ਵੱਡਾ ਉਪਰਾਲਾ ਬਾਬਾ ਜੀ ਦਾ, ਨਿਰਮਲ ਜੀ ਦਾ, ਜਿਹੜੇ ਹੁਣ ਆਪਣੇ ਜਿਹੜੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਕੈਂਪ ਲਾਉਂਦੇ ਨੇ, ਕਿਉਂਕਿ ਗੁਰੂਆਂ ਦੀ, ਪੀਰਾਂ ਫਕੀਰਾਂ ਦੀਆਂ ਹਮੇਸ਼ਾ ਹੀ ਯਾਦਾਂ ਤਾਜ਼ਾ ਰਹਿੰਦੀਆਂ ਨੇ, ਹਮੇਸ਼ਾ ਹੀ ਮਨਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਚੱਲਣ ਕਰਕੇ ਅਸੀਂ ਇੱਥੇ ਆਉਣੇ ਆ। ਪੂਰੀ ਕਮੇਟੀ ਆ, ਸਾਰੀ ਤਨਦੇਹੀ ਨਾਲ ਕੰਮ ਕਰ ਰਹੇ ਨੇ। ਇੱਕ ਬਹੁਤ ਵੱਡਾ ਉਪਰਾਲਾ ਵਾ ਕਿ ਲੋਕਾਂ ਨੂੰ ਇੱਕ ਜਿਹੜੀ ਆ ਅੱਖਾਂ ਦਾ ਦਾਨ ਕਹਿੰਦੇ ਹੁੰਦੇ ਆ, ਬਹੁਤ ਵੱਡਾ ਦਾਨ ਆ, ਜਿਹਦੇ ਰਾਹੀਂ ਸੇਵਾ ਕਰਕੇ ਲੋਕਾਂ ਨੂੰ ਨਵੀਂ ਦੁਨੀਆ ਦੇਖਣ ਦਾ ਮੌਕਾ ਮਿਲਦਾ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਇਦਾਂ ਦੇ ਮੌਕੇ ਕਰਦੇ ਆ ਤੇ ਹੋਰ ਤਰੱਕੀਆਂ ਬਖਸ਼ਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਗੇ ਵੱਧ ਚੜ੍ਹ ਕੇ ਹਿੱਸਾ।
Thank you sir. ਕਿੱਦਾਂ ਦਾ ਕੈਂਪ ਲੱਗਦਾ ਜੀ? ਕਿੰਨੇ ਕੈਂਪ ਇਸ ਤੋਂ ਪਹਿਲਾਂ ਲੱਗ ਚੁੱਕੇ ਹੈ?
ਇਹ ਜੀ ਇਹ ਕਾਂਜੀ ਮਹਾਰਾਜ ਦੀ ਪੰਜਾਹਵੀਂ ਬਰਸੀ ਹੈ ਤੇ ਨਿਰਮਲ ਜੀ ਮਹਾਰਾਜ ਦੀ ਤੀਸਰੀ ਬਰਸੀ ਹੈ।
ਹਾਂਜੀ।
ਇਹ ਲਗਾਤਾਰ ਅਸੀਂ ਸਾਲ ਦੇ ਵਿੱਚ ਦੋ ਵਾਰੀ ਕੈਂਪ ਲਾਉਂਦੇ ਹਾਂ, ਅੱਖਾਂ ਦਾ ਫਰੀ ਕੈਂਪ। ਇੱਕ ਕੈਂਪ ਲਾਉਂਦੇ ਹਾਂ ਅਸੀਂ ਅਕਤੂਬਰ ਨੂੰ ਮਹਾਰਾਜ ਦੀ ਬਰਸੀ ਤੇ, ਇੱਕ ਕੈਂਪ ਅਸੀਂ ਲਾਉਂਦੇ ਹਾਂ ਫਰਵਰੀ ਬਾਈ ਨੂੰ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਤੇ। ਇੱਥੇ ਫਰੀ ਅੱਖ ਅੱਖਾਂ ਦਾ ਫਰੀ ਲੈਂਜ ਪਾਏ ਜਾਂਦੇ ਆ ਤੇ ਊਂ ਵੀ ਸਾਡਾ ਡੇਲੀ ਹਸਪੀਟਲ ਚੱਲਦਾ, ਐਤਵਾਰ ਨੂੰ ਛੁੱਟੀ ਹੁੰਦੀ ਹੈ, ਬਾਕੀ ਛੇ ਦਿਨ ਅਸੀਂ ਸਵੇਰੇ ਨੌ ਵਜੇ ਤੋਂ ਦੋ ਵਜੇ ਤੱਕ ਡਾਕਟਰ ਸਾਹਿਬ ਬਹਿੰਦੇ ਆ, ਅੱਖਾਂ ਦਾ ਫਰੀ ਚੈੱਕਅਪ ਕਰਦੇ ਆ, ਦਵਾਈਆਂ ਦਿੰਦੇ ਆ।
ਅੱਜ ਦੇ ਮਰੀਜ਼ ਅਹ, ਕਿੰਨੇ ਹੋ ਗਏ ਜੀ ਅੱਜ ਦੇ ਕੈਂਪ 'ਚ?
ਅੱਜ ਅਸੀਂ ਜੀ ਤੀਹ ਲੈਂਜ ਪਾ ਰਹੇ ਹਾਂ, ਤੀਹ ਪ੍ਰਾਣੀਆਂ ਨੂੰ ਅੱਜ ਨਿਗਾਹ ਦੇ ਰਹੇ ਮਹਾਰਾਜ ਜੀ।
ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਸੰਗਤਾਂ ਨੂੰ?
ਹੋਰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਮਾਨਤਾ ਮਾਨਵਤਾ ਦੇ ਭਲੇ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਟਰਸਟ ਦੀ ਮਦਦ ਕਰਨੀ ਚਾਹੀਦੀ ਹੈ ਜੀ। ਤੇ ਹੋਰ ਮਹਾਂ ਮਹਾਂਪੁਰਸ਼ਾਂ ਦਾ ਇਹੀ ਸੀਗਾ ਵੀ ਨਾਮ ਜਪੋ, ਵੰਡ ਕੇ ਛਕੋ, ਗੁਰੂ ਵਾਲੇ ਬਣੋ।
ਲੋਕਾਂ ਨੂੰ ਵੀ ਲਾਹਾ ਲੈਣਾ ਚਾਹੀਦਾ ਹੈ ਨਾ ਆ ਕੇ।
ਲੋਕਾਂ ਨੂੰ ਇਸ ਚੀਜ਼ ਦਾ ਲਾਹਾ ਲੈਣਾ ਚਾਹੀਦਾ ਜੀ, ਆਉਣਾ ਚਾਹੀਦਾ ਇੱਥੇ ਤੇ ਆਪਣਾ ਜਿਹੜਾ ਵੀ ਇੱਥੋਂ ਫੈਸਿਲਿਟੀ ਹੈਗੀ ਉਹ ਲੈਣੀ ਚਾਹੀਦੀ।
ਇਹ ਕੈਂਪ ਫ੍ਰੀ ਲੱਗਦਾ ਜੀ ਜਦ?
ਇਹ ਕੈਂਪ ਫ੍ਰੀ ਲੱਗਦਾ ਜੀ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਪ੍ਰਸ਼ਾਦਾ ਪਾਣੀ ਦਾ, ਲੰਗਰ ਪਾਣੀ ਦਾ ਇੰਤਜ਼ਾਮ ਆ ਸਾਰਾ ਜੀ, ਦਵਾਈਆਂ ਦਾ ਇੰਤਜ਼ਾਮ ਆ, ਡਾਕਟਰ ਸਾਹਿਬ ਦਾ ਕੋਈ ਪੈਸਾ ਨਹੀਂ, ਲੈਂਜ ਫ੍ਰੀ ਹੈ।
ਦੋ ਗੱਲਾਂ ਬਾਬਾ ਜੀ ਬਾਰੇ ਵੀ ਦੱਸੋ ਤੇ ਕੈਂਪ ਕੈਂਪ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਿਰਵੈਰ ਆਸ਼ਰਮ ਨਿਰਮਲ ਜੀ ਮਹਾਰਾਜ, ਜਿਨ੍ਹਾਂ ਦੇ ਗੁਰੂ ਬਾਲ ਬ੍ਰਹਮਚਾਰੀ ਮਕਾਨ ਜੀ ਮਹਾਰਾਜ, ਉਹਨਾਂ ਦੀ ਕਿਰਪਾ ਦੇ ਸਦਕੇ ਜੋ ਇਹ ਹਸਪੀਟਲ ਬਹੁਤ ਵੱਡੀ ਇਮਾਰਤ ਮਹਾਰਾਜ ਜੀ ਨੇ ਉਸਾਰੀ ਆ। ਕਿਸੇ ਤੋਂ ਪੰਜੀ ਨਹੀਂ ਮੰਗੀ ਮਹਾਰਾਜ ਜੀ ਨੇ, ਬਹੁਤ ਆਪਦੀ ਮਿਹਨਤ ਕਰਕੇ ਵਿਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਨੇ ਆਪਦੀ ਬਿਨ ਮੰਗੀ ਉਹਨੂੰ ਸ਼ਰਧਾ ਦੇ ਨਾਲ ਯੋਗਦਾਨ ਪਾਇਆ, ਬਹੁਤ ਵੱਡਾ ਹਸਪੀਟਲ ਬਣਾਇਆ ਜੋ ਕਿ ਅੱਜ ਨਿਰਵਿਘਨ ਉਹਨਾਂ ਦੀ ਕਿਰਪਾ ਦੇ ਸਦਕੇ ਚੱਲ ਰਿਹਾ। ਇਹ ਮਕਾਨ ਜੀ ਮਹਾਰਾਜ ਜੀ ਪੰਜਾਹਵੀਂ ਬਰਸੀ, ਨਿਰਮਲ ਜੀ ਮਹਾਰਾਜ ਜੀ ਤੀਸਰੀ ਬਰਸੀ, ਇਹਨਾਂ ਦੀ ਕਿਰਪਾ ਦੇ ਸਦਕੇ ਇਹ ਚੱਲ ਰਿਹਾ ਵਾ। ਬਹੁਤ ਮਹਾਂਪੁਰਖ ਗੁਰੂ ਸਾਹਿਬ ਨਾਲ ਜੋੜਦੇ ਸੀ, ਭਰਮ ਭੁਲੇਖਿਆਂ ਚੋਂ ਲੋਕਾਂ ਨੂੰ ਬਾਹਰ ਕੱਢਦੇ ਸੀ। ਉਹਨਾਂ ਦੀ ਐਡੀ ਕਿਰਪਾ ਸੀ ਕਿ ਜੋ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਆ ਜਾਂਦਾ ਸੀ, ਅਰਦਾਸ ਨੇ ਬਹੁਤ ਕਿਰਪਾ ਮਹਾਰਾਜ ਜੀ ਨੇ ਕੀਤੀ ਆ, ਜੋ ਉਹਨਾਂ ਦੇ ਚਰਨਾਂ ਦੇ ਵਿੱਚ ਆਇਆ ਨਹੀਂ ਉਹਨੂੰ ਸਭ ਤੋਂ ਵੱਡੀ ਸ਼ਾਂਤੀ ਸ਼ਾਂਤੀ ਮਿਲਦੀ ਸੀ। ਕਿਉਂ ਉਹ ਸਾਰੇ ਅੱਜ ਕੱਲ੍ਹ ਦੇ ਭੜਕਦੇ ਫਿਰਦੇ ਲੋਕ, ਉਹ ਕਿਸੇ ਵਹਿਮ ਭਰਮ 'ਚ ਨਹੀਂ ਪਾਉਂਦੇ ਸੀ, ਉਹ ਗੁਰੂ ਸਾਹਿਬ ਨਾਲ ਜੋੜਦੇ ਸੀ। ਪਰ ਉਹਨੇ ਤਪੱਸਿਆ ਐਡੀ ਕੀਤੀ ਸੀ, ਜੋ ਉਹਨਾਂ ਦੇ ਚਰਨਾਂ ਦੇ ਵਿੱਚ ਆਏ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਦੇ ਸਾਰੇ ਕਾਰਜ ਰਾਸ ਹੋ ਜਾਂਦੇ ਸੀ। ਦਾਸ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ, ਨਗਰ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ, ਦੇਸ਼ ਵਿਦੇਸ਼ ਸੰਗਤਾਂ ਨੂੰ ਬਹੁਤ ਤਾਰਿਆ ਉਹਨਾਂ ਨੇ। ਉਹਨਾਂ ਦੀ ਕਿਰਪਾ ਦੇ ਸਦਕੇ ਇਹ ਚੱਲ ਰਿਹਾ ਵਾ। ਉਹਨਾਂ ਦੀ ਕਿਰਪਾ ਦੇ ਨਾਲ ਹੀ ਬਹੁਤ ਨਿਰਵਿਘਨ ਸਾਰਾ ਸਮਾਪਤੀ ਹੋ ਰਹੀ ਹੈ। ਬਹੁਤ ਹੁਣ ਦੋ ਅਕਤੂਬਰ ਨੂੰ ਬਰਸੀ ਆ, ਸਮਾਗਮ ਦਾ ਚੱਲਣਾ ਵਾ, ਤੀਹ ਤੋਂ ਚੱਲ ਪੈਣਾ ਵਾ, ਦੋ ਅਕਤੂਬਰ ਤੱਕ ਚੱਲਣਾ।
ਉਹਨਾਂ ਦੀ ਕਿਰਪਾ ਦੇ ਸਦਕੇ ਬਹੁਤ ਵਧੀਆ ਚੱਲ ਰਿਹਾ ਵਾ। ਇਹ ਵੀ ਸੰਗਤਾਂ ਦੀ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਲ ਬ੍ਰਹਮਚਾਰੀ ਬ੍ਰਹਮ ਗਿਆਨੀ ਬ੍ਰਹਮ ਰਿਸ਼ੀ ਸ਼੍ਰੀ ਮੁਕੰਦ ਜੀ ਮਹਾਰਾਜ ਜੀ ਦੀ ਪੰਜਾਹਵੀਂ ਬਰਸੀ ਸਾਲਾਨਾ ਬਰਸੀ ਨੂੰ ਅਗਰ ਭਾਵ ਰੱਖਦੇ ਹੋਏ ਆ ਅਤੇ ਬ੍ਰਹਮ ਰਿਸ਼ੀ ਸ਼੍ਰੀ ਨਿਰਮਲ ਜੀ ਮਹਾਰਾਜ ਜੀ ਦੀ ਤੀਸਰੀ ਬਰਸੀ ਨੂੰ ਅਗਰ ਭਾਵ ਰੱਖਦੇ ਹੋਏ ਆ, ਮਹਾਰਾਜ ਸੱਚੇ ਪਾਤਸ਼ਾਹ ਜੀਓ ਨਿਰਵੈਰ ਚੈਰੀਟੇਬਲ ਹਸਪਤਾਲ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਮਿਹਰ ਦਾ ਸਦਕਾ ਕੇ ਅੱਜ ਟਰਸਟ ਵੱਲੋਂ ਕਿ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨਾਂ ਬਾਰੇ ਕੇ ਲਾਇਆ ਜਾ ਰਿਹਾ ਹੈ। ਗਰੀਬ ਨਵਾਜ ਆਪ ਜੀ ਨੇ ਮਿਹਰਾਂ ਦਾ ਭਰਿਆ ਹੱਥ ਰੱਖਣਾ। ਜਿਨ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ। ਰਾਮ ਦੇ ਮਹਾਵਾਕਾਂ ਅਨੁਸਾਰ ਨੇਤਰ ਪ੍ਰਕਾਸ਼ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਨੇ ਸੁੱਖ ਸ਼ਾਂਤੀ ਵਰਤਾਉਣੀ, ਕਿਰਪਾ ਕਰਨੀ ਹੈ ਇਸ ਵਾਰ।